ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਹੜ੍ਹਾਂ ਵਾਲੇ ਮਸਲੇ ਤੇ ਨਲਾਇਕੀ ਦਿਖਾਈ ਆ, ਉਹ ਜੱਗ ਜ਼ਾਹਰ ਆ। ਇਸੇ ਤਰ੍ਹਾਂ ਕੇਂਦਰ ਸਰਕਾਰ ਵੀ ਲਗਾਤਾਰ ਸਾਡੇ ਤੇ ਹਮਲੇ ਬੋਲ ਰਹੀ ਆ। ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਆ, ਜਿਹਦੇ ਤਹਿਤ ਇਹ ਸਾਫ਼ ਆ ਗੱਲ ਕਿ ਹੁਣ ਜਿਸ ਰੇਟ ਤੇ ਬਿਜਲੀ ਕਾਰਪੋਰੇਟ ਘਰਾਣਿਆਂ ਨੂੰ ਮਿਲੇਗੀ, ਉਸੇ ਰੇਟ ਤੇ ਹੀ ਬਿਜਲੀ ਆਮ ਲੋਕਾਂ ਨੂੰ ਮਿਲੇਗੀ। ਉੱਨੀ ਸੌ ਅਠਤਾਲੀ ਦੇ ਵਿੱਚ ਜਦੋਂ ਬਿਜਲੀ ਐਕਟ ਹੋਂਦ ਚ ਆਇਆ ਤਾਂ ਦੋ ਤਰ੍ਹਾਂ ਦੇ ਲੋਕ ਮੰਨੇ ਗਏ ਜਿਹੜੇ ਬਿਜਲੀ ਵਰਤਦੇ ਆ। ਇੱਕ ਉਹ ਆਮ ਲੋਕ ਜਿਹੜੇ ਘਰ ਦਾ ਬਲਬ, ਪੱਖਾ, ਫਰਿੱਜ ਚਲਾਉਣ ਵਾਸਤੇ ਬਿਜਲੀ ਵਰਤਦੇ ਆ, ਉਹਨਾਂ ਨੂੰ ਘੱਟ ਰੇਟ ਤੇ ਬਿਜਲੀ ਮਿਲੇਗੀ, ਇਹ ਸਰਕਾਰ ਨੇ ਵਾਅਦਾ ਕੀਤਾ। ਦੂਸਰੇ ਪਾਸੇ ਬਿਜਲੀ ਜਿਹੜੇ ਮੁਨਾਫੇ ਲਈ ਵਰਤਦੇ ਆ, ਇੰਡਸਟਰੀ ਵਾਸਤੇ ਜਾਂ ਹੋਰ ਬਿਜ਼ਨਸ ਵਾਸਤੇ, ਉਹਨਾਂ ਨੂੰ ਬਿਜਲੀ ਕੁਝ ਪੈਸੇ ਮਹਿੰਗੀ ਦਿੱਤੀ ਜਾਵੇਗੀ, ਜਿਹਨੂੰ ਕ੍ਰੋਸ ਸਬਸਿਡੀ ਕਹਿੰਦੇ ਆ, ਤੇ ਉਹ ਪੈਸਾ ਇਕੱਤਰ ਕਰਕੇ ਆਮ ਲੋਕਾਂ ਨੂੰ ਸਸਤੀ ਬਿਜਲੀ ਦੇਣ ਲਈ ਵਰਤਿਆ ਜਾਵੇਗਾ। ਇਸ ਤਰ੍ਹਾਂ ਹੀ ਆਮ ਲੋਕਾਂ ਨੂੰ ਬਿਜਲੀ ਸਸਤੀ ਦੇਣ ਵਾਸਤੇ ਸਰਕਾਰ ਕੋਲੋਂ ਵੀ ਪੈਸੇ ਦੇਵੇਗੀ, ਜਿਹਨੂੰ ਸਬਸਿਡੀ ਕਹਿੰਦੇ ਆ। ਹੁਣ ਸਬਸਿਡੀ ਤੇ ਕ੍ਰੋਸ ਸਬਸਿਡੀ ਦੋਨੋਂ ਖਤਮ ਕਰਕੇ ਜਿਸ ਰੇਟ ਤੇ ਅੰਬਾਨੀ ਕਿ ਬਿਜਲੀ ਵਰਤਣਗੇ ਜਾਂ ਵੱਡੇ ਘਰਾਣੇ, ਉਸੇ ਰੇਟ ਤੇ ਹੀ ਇੱਕ ਬਲਬ ਤੇ ਪੱਖੇ ਵਰਤਣ ਵਾਲੇ ਨੂੰ ਬਿਜਲੀ ਦਿੱਤੀ ਜਾਊਗੀ। ਇਹ ਵੱਡਾ ਹੱਲਾ ਸਾਡੇ ਤੇ ਬੋਲਣ ਜਾ ਰਹੇ ਆ। ਔਰ ਡਿਸਟ੍ਰੀਬਿਊਸ਼ਨ ਸੈਕਟਰ ਪੂਰੀ ਤਰ੍ਹਾਂ ਕੰਪਨੀਆਂ ਆਪਣੇ ਕੰਟਰੋਲ 'ਚ ਕਰਨਗੀਆਂ। ਔਰ ਇਹ ਕਹਿਤਾ ਕਿ ਕਾਸਟ ਇਫੈਕਟਿਵ ਟੈਰਿਫ ਉਸ ਬਿਜਲੀ ਬਿੱਲ 'ਚ ਲਿਖਿਆ, ਇਹਦੇ ਮੁਤਾਬਕ ਬਿਜਲੀ ਦੇ ਰੇਟ ਹਰ ਫਾਈਨੈਂਸ਼ੀਅਲ ਈਅਰ ਤੋਂ ਤੈਅ ਹੋਣਗੇ, ਯਾਨੀ ਕਿ ਹਰ ਸਾਲ ਬਿਜਲੀ ਦਾ ਰੇਟ ਵਧੇਗਾ। ਔਰ ਕਾਸਟ ਇਫੈਕਟਿਵ ਟੈਰਿਫ ਦਾ ਮਤਲਬ ਆ ਕਿ ਜਿੰਨਾ ਖਰਚਾ ਆਏਗਾ ਉਹਦੇ 'ਚ ਇਕੱਲਾ ਯੂਨਿਟ ਦਾ ਰੇਟ ਨਹੀਂ, ਜੇ ਹਨੇਰੀ ਤੂਫਾਨ ਨਾਲ ਖੰਭੇ ਟੁੱਟ ਗਏ, ਟਰਾਂਸਫਾਰਮਰ ਟੁੱਟ ਗਏ, ਤਾਰਾਂ ਟੁੱਟ ਗਈਆਂ, ਉਹ ਜਿਹੜੀ ਸਪਲਾਈ ਦੁਬਾਰਾ ਚੱਲੇਗੀ, ਉਹ ਖਰਚਾ ਵੀ ਆਮ ਬਿਜਲੀ ਵਰਤਣ ਵਾਲੇ ਗਾਹਕ ਤੇ ਲਾਇਆ ਜਾਵੇਗਾ। ਇਹਦਾ ਮਤਲਬ ਆ ਕਿ ਬਿਜਲੀ ਆਮ ਲੋਕਾਂ ਤੋਂ ਖੋਹਣ ਦੀ ਤਿਆਰੀ ਆ। ਔਰ ਬਿਜਲੀ ਖੇਤਰ ਦੇ ਵਿੱਚ ਜਿਹੜਾ ਇਲੈਕਟ੍ਰੀਕਲ ਕਾਉਂਸਲ ਬਣਾਉਣੀ ਆ, ਕੇਂਦਰ ਦਾ ਬਿਜਲੀ ਮੰਤਰੀ ਉਹਦਾ ਚੇਅਰਪਰਸਨ ਹੋਵੇਗਾ, ਸਾਰੇ ਸੈਕਟਰੀ ਸੈਂਟਰ ਦੇ ਵਿੱਚ ਹੋਣਗੇ, ਸੂਬਿਆਂ ਦਾ ਬਿਜਲੀ ਖੇਤਰ ਚ ਅਧਿਕਾਰ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ। ਦੂਸਰਾ ਵੱਡਾ ਹੱਲਾ ਜਿਹੜਾ ਇਹਨਾਂ ਨੇ ਸਾਡੇ ਤੇ ਬੋਲਿਆ ਕਿ ਸੀਡ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਆਏ ਆ, ਖੇਤੀ ਤੇ ਖੋਜ ਸੂਬਿਆਂ ਦਾ ਅਧਿਕਾਰ ਖੇਤਰ ਆ, ਸਾਰੇ ਬੀਜਾਂ ਨੂੰ ਹੁਣ ਵੱਡੀਆਂ ਕੰਪਨੀਆਂ ਨੂੰ ਦੇਣ ਜਾ ਰਹੇ ਆ, ਆਮ ਬੰਦਾ ਹੁਣ ਬੀਜ ਦਾ ਖਰੀਦ ਵੇਚ ਨਹੀਂ ਕਰ ਸਕੇਗਾ। ਔਰ ਕੇਂਦਰ ਸਰਕਾਰ ਨੇ ਸੀਡ ਬਿੱਲ ਤੋਂ ਪਹਿਲਾਂ ਹੀ ਸਾਡੇ ਖੇਤੀ ਖੇਤਰ ਦੇ ਵਿੱਚ ਹੱਲਾ ਬੋਲਿਆ ਹੋਇਆ। ਜੀਐਮ ਸਰੋਂ ਦਾ ਟ੍ਰਾਇਲ ਪਿਛਲੇ ਤਿੰਨ ਸਾਲਾਂ ਤੋਂ ਖੇਤੀਬਾੜੀ ਯੂਨੀਵਰਸਿਟੀ ਚੱਲ ਰਿਹਾ। ਜੀਐਮ ਕਪਾਹ ਨੇ ਪੂਰੀ ਨਰਮਾ ਪੱਟੀ ਨੂੰ ਕੈਂਸਰ ਪੱਟੀ ਬਣਾਤਾ। ਜੀਐਮ ਸਰੋਂ ਦਾ ਟ੍ਰਾਇਲ ਲਿਆ ਕੇ ਸਾਨੂੰ ਜ਼ਹਿਰੀਲਾ ਸਾਗ ਸਾਡੀਆਂ ਥਾਲੀਆਂ 'ਚ ਉਹਨੇ ਕੇਂਦਰ ਸਰਕਾਰ ਪਰੋਸਣਾ ਚਾਹੁੰਦੀ ਆ। ਤਿੰਨ ਸਾਲ ਤੋਂ ਜੀਐਮ ਸਰੋਂ ਦਾ ਟ੍ਰਾਇਲ ਚੱਲ ਰਿਹਾ, ਪੰਜਾਬ ਸਰਕਾਰ ਇੱਕ ਸ਼ਬਦ ਨਹੀਂ ਬੋਲੀ। ਤੇ ਹੁਣ ਪੂਰੇ ਬੀਜ ਜਿਹੜਾ ਕੇਂਦਰ ਤੋਂ ਲਾਇਸੈਂਸ ਲਊਗਾ, ਉਹ ਵੇਚ ਸਕੂਗਾ। ਕੇਂਦਰ ਨੇ ਕਿਹਾ ਕਿ ਇੰਡੀਆ ਤੋਂ ਬਾਹਰ ਵੀ ਜੇ ਕੋਈ ਬੀਜ ਦੀ ਖੋਜ ਕਰ ਰਿਹਾ, ਉਹਨੂੰ ਵੀ ਲਾਇਸੈਂਸ ਦਿੱਤਾ ਜਾਊਗਾ। ਇਹਦਾ ਮਤਲਬ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ, ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਾਡੇ ਮੁਲਕ 'ਚ ਬੀਜ ਵੇਚਣ ਦਾ ਅਧਿਕਾਰ ਕੇਂਦਰ ਦੇ ਰਹੀ ਹੈਗੀ ਆ। ਬਾਇਰ, ਸਿੰਜੈਂਟਾ ਔਰ ਇਸ ਤਰ੍ਹਾਂ ਦੀਆਂ ਕੰਪਨੀਆਂ ਦੁਨੀਆ ਦੀ ਪਚੱਤਰ ਪਰਸੈਂਟ ਖੇਤੀ ਖੋਜ ਨੂੰ, ਪਚੱਤਰ ਪਰਸੈਂਟ ਬੀਜਾਂ ਨੂੰ, ਪਚੱਤਰ ਪਰਸੈਂਟ ਪੈਸਟੀਸਾਈਡ ਨੂੰ ਕੰਟਰੋਲ ਕਰਦੀਆਂ ਨੇ। ਉਹ ਬੀਜ ਨਹੀਂ ਕੰਟਰੋਲ ਕਰਨਗੇ, ਸਾਡੀ ਖੇਤੀ ਵੀ ਕੰਟਰੋਲ ਕਰਨਗੇ। ਇਹ ਕਹਿਦਾ ਕਿ ਕਿਸਾਨ ਆਪਣਾ ਬੀਜ ਰੱਖ ਸਕਦਾ, ਪਰ ਕੀ ਕਿਸਾਨ ਖੇਤੀ ਖੋਜ ਕਰ ਸਕਦਾ? ਜੇ ਵੱਧ ਝਾੜ ਵਾਲੇ ਬੀਜ ਆਉਣਗੇ ਤਾਂ ਕਿਸਾਨ ਯਕੀਨਨ ਤੌਰ ਤੇ ਮੰਡੀ 'ਚ ਕਾਰਪੋਰੇਟ ਘਰਾਣਿਆਂ ਤੋਂ ਬੀਜ ਖਰੀਦਣ ਵਾਸਤੇ ਜਾਵੇਗਾ, ਉਹਦੀ ਲੁੱਟ ਹੋਵੇਗੀ ਤੇ ਹੌਲੀ ਹੌਲੀ ਸਾਡੀ ਖੇਤੀ ਤੇ ਕੰਟਰੋਲ ਜਿਹੜਾ ਸੀਡ ਬਿੱਲ ਦੋ ਹਜ਼ਾਰ ਪੱਚੀ ਆ, ਉਹਦੇ ਤਹਿਤ ਕਰਨ ਦੀਆਂ ਜਿਹੜੀਆਂ ਨੇ ਉਹ ਕੋਸ਼ਿਸ਼ਾਂ ਹੋ ਰਹੀਆਂ ਨੇ। ਕਾਰਪੋਰੇਟ ਦੀ ਲੁੱਟ ਤੁਸੀਂ ਦੇਖੋ ਕਿਵੇਂ ਸਰਕਾਰਾਂ ਵਧਾ ਰਹੀਆਂ ਨੇ ਕਿ ਬਾਇਰ ਕੰਪਨੀ ਉਹ ਖੇਤੀ ਖੋਜ ਵੀ ਕਰਦੀ ਆ, ਖੇਤੀ ਲਈ ਜ਼ਹਿਰਾਂ ਵੀ ਪੈਦਾ ਕਰਦੀ ਆ ਔਰ ਪੈਸਟੀਸਾਈਡ ਵੀ ਤਿਆਰ ਕਰਦੀ ਆ ਤੇ ਉਸ ਤੋਂ ਬਾਅਦ ਪਸ਼ੂਆਂ ਤੇ ਮਨੁੱਖਾਂ ਦੀਆਂ ਦਵਾਈਆਂ ਵੀ ਤਿਆਰ ਕਰਦੀ ਆ। ਪਹਿਲਾਂ ਬਿਮਾਰੀਆਂ ਲਾਉਣੀਆਂ ਜ਼ਹਿਰ ਦੇ ਕੇ ਤੇ ਫਿਰ ਦਵਾਈਆਂ ਵੇਚਣੀਆਂ। ਇਹ ਸੀਡ ਬਿੱਲ ਸੂਬਿਆਂ ਦੇ ਅਧਿਕਾਰਾਂ ਤੇ ਤੇ ਸਾਡੀ ਖੇਤੀ ਤੇ ਜਿਹੜਾ ਵੱਡਾ ਹਮਲਾ, ਇਹ ਰੱਦ ਹੋਣਾ ਚਾਹੀਦਾ। ਫ੍ਰੀ ਟ੍ਰੇਡ ਐਗਰੀਮੈਂਟ ਕਰਨ ਜਾ ਰਹੀ ਆ ਸਰਕਾਰ, ਕੁਝ ਹੱਦ ਤੱਕ ਹੋ ਗਿਆ, ਪਰ ਗੱਲਾਂ ਹਜੇ ਜ਼ਾਹਰ ਨਹੀਂ ਕਰ ਰਹੀ। ਜਿਸ ਤਰ੍ਹਾਂ ਟਰੰਪ ਦੇ ਥੱਲੇ ਲੱਗੇ ਹੋਏ ਆ, ਉਹਦੀਆਂ ਘੁਰਕੀਆਂ ਮੰਨ ਰਹੇ ਆ, ਫ੍ਰੀ ਟ੍ਰੇਡ ਐਗਰੀਮੈਂਟ ਹੋਣ ਦੀ ਪੂਰੀ ਸੰਭਾਵਨਾ ਜਿਹੜੀ ਆ ਬਣੀ ਹੋਈ ਆ। ਟਰੰਪ ਦੇ ਕਹਿਣ ਤੇ ਕਿ ਰੂਸ ਤੋਂ ਤੇਲ ਨਹੀਂ ਖਰੀਦਣਾ, ਅਕਤੂਬਰ ਚ ਅਠਾਰਾਂ ਲੱਖ ਬੈਰਲ ਹਰ ਰੋਜ਼ ਇੰਡੀਆ 'ਚ ਤੇਲ ਤੇਲ ਆਉਂਦਾ ਸੀ ਰੂਸ ਤੋਂ, ਉਹ ਨਵੰਬਰ ਚ ਛੇ ਲੱਖ ਬਹੱਤਰ ਹਜ਼ਾਰ ਬੈਰਲ ਲੈ ਗਿਆ। ਦਸੰਬਰ ਚ ਕੋਈ ਆਰਡਰ ਨਹੀਂ ਕੀਤਾ ਗਿਆ। ਅੱਠ ਸੌ ਕਰੀਬ ਦੇ ਕਰੋੜ ਸੁਰੱਖਿਆ ਸਮਝੌਤੇ ਅਮਰੀਕਾ ਨਾਲ ਕੀਤੇ ਹੋਏ ਆ। ਇਹਦਾ ਮਤਲਬ ਜੇ ਅਮਰੀਕਾ ਦੇ ਕਹਿਣ ਤੇ ਕਿ ਇੱਥੋਂ ਤੇਲ ਖਰੀਦਣਾ, ਇੱਥੋਂ ਨਹੀਂ ਖਰੀਦਣਾ, ਇੱਥੋਂ ਹਥਿਆਰ ਖਰੀਦਣੇ, ਇੱਥੋਂ ਨਹੀਂ ਖਰੀਦਣੇ, ਉਹਦੀ ਟੈਰਿਫ ਦੀ ਘੁਰਕੀ ਕਰਕੇ ਕਪਾਹ ਨੂੰ ਟੈਰਿਫ ਫਰੀ ਕੀਤਾ। ਹੁਣ ਜੇ ਸਸਤੀ ਕਣਕ, ਸਸਤਾ ਦੁੱਧ, ਸਸਤੀ ਮੱਕੀ ਬਾਹਰੋਂ ਆਉਣੀ ਆ, ਤਾਂ ਇਹ ਖੇਤੀ ਖੇਤਰ ਨੂੰ ਪੂਰੀ ਤਰ੍ਹਾਂ ਸਾਮਰਾਜੀਆਂ ਦੇ ਇਸ਼ਾਰਿਆਂ ਤੇ ਉਜਾੜਨ ਦੀ ਕੋਸ਼ਿਸ਼ ਆ। ਏਡੇ ਵੱਲੇ ਆ ਵੱਡੇ ਹਮਲੇ ਆ ਖੇਤੀ ਖੇਤਰ ਤੇ।
ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਰਾਜੇਵਾਲ ਦੇ ਸੂਬਾ ਪ੍ਰਧਾਨ ਬਲਬੀਰ ਸਿੰਘ ਜੀ ਰਾਜੇਵਾਲ।
ਤੇ ਆਖਰੀ ਗੱਲ ਕਿ ਜਿਹੜਾ ਲੇਬਰ ਕੋਡ ਲਿਆਂਦਾ, ਉਹ ਮਜ਼ਦੂਰਾਂ ਲਈ ਇਕੱਲਿਆਂ ਲਈ ਨਹੀਂ, ਮਜ਼ਦੂਰਾਂ ਤੇ ਕੱਚੇ ਮੁਲਾਜ਼ਮਾਂ ਲਈ ਵੀ ਆ ਕਿ ਮੁਲਾਜ਼ਮ ਨੂੰ ਮਾਲਕ ਜਦੋਂ ਮਰਜ਼ੀ ਕੱਢ ਸਕਦਾ ਕੱਚੇ ਮੁਲਾਜ਼ਮ ਨੂੰ, ਔਰ ਕਹਿ ਦਿੱਤਾ ਕਿ ਜੇ ਹੜਤਾਲ ਕਰਨੀ ਆ ਸੱਠ ਦਿਨ ਪਹਿਲਾਂ ਨੋਟਿਸ ਦੇਣਾ, ਜਦੋਂ ਕੱਢਣ ਦਾ ਅਧਿਕਾਰ ਦੇਤਾ ਤੇ ਫਿਰ ਜਿਹੜੇ ਨੋਟਿਸ ਦੇਣ ਜਾਣਗੇ ਉਹ ਫੌਰੀ ਕੱਢੇ ਜਾਣਗੇ। ਤੋਂ ਐਡੇ ਵੱਡੇ ਹੱਲੇ ਲੋਕਾਂ ਤੇ, ਇਹਦੇ ਖਿਲਾਫ ਸੰਯੁਕਤ ਕਿਸਾਨ ਮੋਰਚਾ ਤੁਹਾਨੂੰ ਜ਼ੋਰਦਾਰ ਤਰੀਕੇ ਨਾਲ ਮੈਦਾਨ 'ਚ ਨਿੱਤਰਨ ਦੀ ਜਿਹੜਾ ਸੱਦਾ ਦਿੰਦਾ ਕਿ ਆਓ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਨਵੀਆਂ ਲੋਕ ਵਿਰੋਧੀ, ਪੰਜਾਬ ਵਿਰੋਧੀ, ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਨੀਤੀਆਂ ਦਾ ਮੂੰਹ ਤੋੜ ਜਵਾਬ ਦਈਏ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।